ਖੀਰ ਕਿਸ ਕਿਸ ਨੂੰ ਪਸੰਦ ਹੈ, ਕਮੈਂਟ ਕਰਕੇ ਦੱਸਿਓ। ਅੱਜ ਤੁਹਾਡੇ ਲਈ ਆਪਾਂ ਲੈ ਕੇ ਆਏ ਹਾਂ ਖੀਰ ਦੀ ਰੈਸਪੀ। ਕਾਫੀ ਟੇਸਟੀ ਰੈਸਪੀ ਹੈ, ਝਟਪਟ ਬਣ ਕੇ ਤਿਆਰ ਹੋ ਜਾਏਗੀ। ਪੂਰੀ ਵੀਡੀਓ ਨੂੰ ਜ਼ਰੂਰ ਦੇਖਿਓ। ਅੱਜ ਆਪਾਂ ਤੁਹਾਡੇ ਲਈ ਸਾਬੂਦਾਨੇ ਦੀ ਖੀਰ ਲੈ ਕੇ ਆਏ ਹਾਂ। ਚੌਲਾਂ ਦੀ ਰੈਸਪੀ ਤਾਂ ਤੁਸੀਂ ਬਹੁਤ ਟਰਾਈ ਕਰੀ ਹੋਣੀ ਹੈ, ਇੱਕ ਵਾਰੀ ਇਸ ਰੈਸਪੀ ਨੂੰ ਜ਼ਰੂਰ ਬਣਾ ਕੇ ਦੇਖਿਓ। ਸਭ ਤੋਂ ਪਹਿਲਾਂ ਆਪਾਂ ਇੱਕ ਕੌਲੀ ਸਾਬੂਦਾਨਾ ਲਿਆ, ਇਸ ਨੂੰ ਆਪਾਂ ਚੰਗੀ ਤਰ੍ਹਾਂ ਧੋ ਲੈਣਾ। ਧੋ ਕੇ ਇਸ ਪਾਣੀ ਨੂੰ ਛਾਣ ਕੇ ਇਸ ਵਿੱਚ ਇੱਕ ਗਲਾਸ ਪਾਣੀ ਹੋਰ ਪਾ ਕੇ ਇਸ ਨੂੰ ਚਾਰ ਤੋਂ ਪੰਜ ਘੰਟੇ ਲਈ ਭਿਓ ਕੇ ਰੱਖਣਾ ਹੈ। ਅਤੇ ਆਪਾਂ ਇਸ ਨੂੰ ਜੋ ਪਾਣੀ ਬਚਿਆ ਹੋਇਆ ਉਸ ਨੂੰ ਵੀ ਛਾਣ ਕੇ ਕੱਢ ਦਾਂਗੇ। ਅਤੇ ਕੜਾਹੀ ਨੂੰ ਗਰਮ ਕਰ ਲੈਣਾ। ਇੱਕ ਚਮਚ ਦੇਸੀ ਘਿਓ ਦਾ ਲਵਾਂਗੇ, ਕੱਟੇ ਹੋਏ ਡਰਾਈ ਫਰੂਟਸ ਪਾਵਾਂਗੇ, ਕਾਜੂ, ਬਦਾਮ ਅਤੇ ਪਿਸਤਾ ਲਿਆ। ਕੁਝ ਡਰਾਈ ਫਰੂਟ ਆਪਾਂ ਅਲੱਗ ਤੋਂ ਕੱਢ ਲਾਂਗੇ ਖੀਰ ਦੇ ਉੱਤੇ ਗਾਰਨਿਸ਼ ਕਰਨ ਵਾਸਤੇ। ਨਾਲ ਹੀ ਆਪਾਂ ਦਾਖਾ ਪਾਵਾਂਗੇ, ਇਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਭਿੱਜਿਆ ਹੋਇਆ ਸਾਬੂਦਾਨਾ ਵੀ ਆਪਾਂ ਵਿੱਚ ਪਾ ਦੇਵਾਂਗੇ ਅਤੇ ਨਾਲ ਹੀ ਆਪਾਂ ਜੋ ਦੁੱਧ ਹੈਗਾ ਉਹ ਵੀ ਆਪਾਂ ਪਾ ਦੇਣਾ ਅਤੇ ਇਸ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਖੀਰ ਨੂੰ ਬਿਲਕੁਲ ਲੋ ਗੈਸ 'ਤੇ ਆਪਾਂ ਪਕਾਉਣਾ ਅਤੇ ਚੰਗੀ ਤਰ੍ਹਾਂ ਜਦੋਂ ਉਬਾਲ ਆ ਜੇ ਅਤੇ ਕੜਛੀ ਨਾਲ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਕੜਛੀ ਵਿੱਚ ਵਿੱਚ ਆਪਾਂ ਫੇਰੀ ਜਾਣੀ ਹੈ ਕਿਉਂਕਿ ਆਪਣੀ ਖੀਰ ਜਲ ਨਾ ਜਾਵੇ। ਅਤੇ ਆਪਾਂ ਕੇਸਰ ਵੀ ਆਪਾਂ ਪਾ ਦੇਣਾ, ਇਹਦੇ ਨਾਲ ਕਲਰ ਅਤੇ ਟੇਸਟ ਕਾਫੀ ਵਧੀਆ ਆਉਂਦਾ। ਅਤੇ ਕੇਸਰ ਆਪਾਂ ਇੱਥੇ ਪਾ ਤਾ, ਤੁਸੀਂ ਦੇਖ ਸਕਦੇ ਹੋ ਖੀਰ ਦਾ ਕਲਰ ਵੀ ਚੇਂਜ ਹੋ ਗਿਆ। ਅਤੇ ਇਸ ਨੂੰ ਆਪਾਂ ਕੜਛੀ ਨਾਲ ਚੰਗੀ ਤਰ੍ਹਾਂ ਮਿਕਸ ਕਰੀ ਜਾਣਾ ਅਤੇ ਕੇਸਰ ਵਾਲੀ ਖੀਰ ਆਪਣੀ ਬਣ ਕੇ ਤਿਆਰ ਹੋ ਗਈ ਹੈ। ਹੁਣ ਆਪਾਂ ਇਹਦੇ ਵਿੱਚ ਮਿੱਠੇ ਵਾਸਤੇ ਖੰਡ ਪਾਵਾਂਗੇ। ਖੰਡ ਤੁਸੀਂ ਆਪਦੀ ਮਰਜ਼ੀ ਅਕੋਰਡਿੰਗ ਘੱਟ ਜ਼ਿਆਦਾ ਪਾ ਸਕਦੇ ਹੋ, ਜਿੰਨਾ ਤੁਹਾਨੂੰ ਖੀਰ ਵਿੱਚ ਮਿੱਠਾ ਚਾਹੀਦਾ। ਇਹਦੀ ਥਾਂ 'ਤੇ ਤੁਸੀਂ ਸ਼ੱਕਰ ਪਾਉਣਾ ਚਾਹੋ ਉਹ ਵੀ ਪਾ ਸਕਦੇ ਹੋ। ਉਹਦੀ ਵੀਡੀਓ ਵੀ ਮੈਂ ਆਲਰੇਡੀ ਬਣਾ ਰੱਖੀ ਹੈ, ਤੁਸੀਂ ਦੇਖ ਸਕਦੇ ਹੋ। ਲਿੰਕ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਦੇ ਦਿਆਂਗੇ, ਤੁਸੀਂ ਉੱਥੋਂ ਚੈੱਕ ਆਊਟ ਕਰ ਸਕਦੇ ਹੋ। ਖੀਰ ਆਪਣੀ ਬਣ ਕੇ ਤਿਆਰ ਹੋ ਗਈ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਕੌਣ-ਕੌਣ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰੂਗਾ ਅਤੇ ਤੁਸੀਂ ਮੇਰੀ ਰੈਸਪੀ ਕਿੱਥੋਂ ਦੇਖ ਰਹੇ ਹੋ ਉਹ ਵੀ ਜ਼ਰੂਰ ਦੱਸਿਓ। ਅਤੇ ਖੀਰ ਸਰਵ ਕਰਨ ਲਈ ਬਿਲਕੁਲ ਤਿਆਰ ਹੈ। ਉੱਪਰੋਂ ਆਪਾਂ ਗਾਰਨਿਸ਼ ਕਰ ਦੇਣਾ ਨਾਰੀਅਲ ਕੱਦੂਕਸ ਕੀਤਾ ਹੋਇਆ ਅਤੇ ਨਾਲ ਹੀ ਆਪਾਂ ਜੋ ਡਰਾਈ ਫਰੂਟ ਆਪਾਂ ਅਲੱਗ ਤੋਂ ਕੱਢੇ ਸੀ ਉਹ ਵੀ ਆਪਾਂ ਉੱਪਰ ਦੀ ਗਾਰਨਿਸ਼ ਕਰ ਦੇਵਾਂਗੇ। ਤੁਸੀਂ ਇਸ ਨੂੰ ਐਵੇਂ ਵੀ ਗਰਮ ਗਰਮ ਵੀ ਖਾ ਸਕਦੇ ਹੋ, ਅਗਰ ਠੰਡੀ ਕਰਕੇ ਖਾਣਾ ਚਾਹੋ ਤਾਂ ਇਹਦਾ ਟੇਸਟ ਹੋਰ ਵੀ ਵਧੀਆ ਆਊਗਾ। ਠੰਡੀ ਕਰਨ ਵਾਸਤੇ ਇਸ ਨੂੰ ਤੁਸੀਂ ਫਰਿੱਜ ਵਿੱਚ ਰੱਖੋ ਤਿੰਨ ਤੋਂ ਚਾਰ ਘੰਟੇ ਵਾਸਤੇ, ਬਹੁਤ ਚਿੱਲ ਹੋ ਜਾਏਗੀ ਅਤੇ ਠੰਡੀ ਹੋ ਕੇ ਬਹੁਤ ਟੇਸਟੀ ਲੱਗੇਗੀ। ਅਤੇ ਇਸ ਰੈਸਪੀ ਨੂੰ ਤੁਸੀਂ ਜ਼ਰੂਰ ਟਰਾਈ ਕਰਿਓ। ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ।